ਬਣੀ ਹੋਈ ਹੈ ਕਿ ਕਿੰਨੀ ਵੱਡੀ ਮਾਤਰਾ ਚ ਮੋਬਾਈਲ ਫੋਨ ਤੇ ਖਾਸ ਤੌਰ ਤੇ ਆਈਫੋਨ ਫੜੇ ਗਏ ਨੇ ਬਠਿੰਡਾ ਦੇ ਐਸਐਸਪੀ ਸ਼੍ਰੀ ਦੀਪਿਕ ਪਰਖ ਸਾਹਿਬ ਆਈਪੀਐਸ ਅਤੇ ਐਸਪੀਡੀ ਵੀ ਸ਼੍ਰੀ ਅਜੇ ਗੰਧੀ ਆਈਪੀਐਸ ਵੱਲੋਂ ਇੱਕ ਵਿਸ਼ੇਸ਼ ਮਿਹਨਤ ਚਲਾਈ ਗਈ ਹੈ ਜਿਹੜੇ ਮਾਰੇ ਅੰਸਾਂ ਨੂੰ ਕਿਉਂਕਿ ਲੋਕ ਸਭਾ ਇਲੈਕਸ਼ਨ ਨੇ ਉਹਦੇ ਉਹਦੀ ਸਮੇਂ-ਸਮੇਂ ਤੇ ਬਾਜ਼ਾਰਾਂ ਦੇ ਵਿੱਚ ਉਹ ਜਗਾ ਪਚਾਹੀਂ ਕਰਦੇ ਆ ਇਸੇ ਤਹਿਤ ਕਾਰਵਾਈ ਕਰਦੇ ਹੋਏ ਜੀ ਸਟਾਫ ਬਠਿੰਡਾ ਨੇ ਬ੍ਰਹਮੰਦ ਸਿੰਘ ਭੰਗੂ ਨਾਂ ਦਾ ਬੰਦਾ ਰਹਾ ਜਿਹੜਾ ਦੁਕਾਨ ਚਲਾ ਰਿਹਾ ਹੈ ਆਈ ਡਿਵਾਈਸ ਫਿਕਸਰ ਜਿਹੜੇ ਫੈਮਲੀਡ ਉਹ ਤੇ ਕ੍ਰਾਈਮ ਦੇ ਦਾਨ ਕਰਦਾ ਵਾ ਇੱਥੇ ਅਸੀਂ ਕਾਬੂ ਕੀਤਾ ਵਾ ਸਾਨੂੰ ਮੁਖਰੀ ਹੋਈ ਸੀ ਕਿ ਇਹ ਵਕ ਵਕ ਫੋਨ ਜਿਹੜੇ ਚੋਰੀ ਦੇ ਹੋਏ ਨੇ ਉਹਨਾਂ ਦੇ ਸੀਰੀਅਲ ਨੰਬਰ ਚੇਂਜ ਕਰਕੇ ਅੱਗੇ ਲੋਕਾਂ ਨੂੰ ਮਹਿੰਗੇ ਭਾਵੇ ਦਿੰਦਾ ਵਾ ਉਹਦੇ ਅਸੀਂ ਕਾਰਵਾਈ ਕਰਦੇ ਹਾਂ ਇਹ ਤੋਂ ਅਸੀਂ ਟੋਟਲ 68 ਫੋਨ 68 ਫੋਨ ਬਰਾਮਦ ਕਰੇ ਨੇ 65 ਫੋਨ ਆਈਫੋਨ ਨੇ ਦੋ Oppo ਦੇ ਨੇ ਤੇ ਇੱਕ Nokia ਦਾ ਵਾ ਇਹਦੀ ਪਿਛੋਕੜ ਦੇ ਉਧਾਰ ਦੇ ਅੱਗੇ ਅਸੀਂ ਇੱਕ ਸਾਹਿਲ ਉਰਫ ਬਿੱਲਾ ਨਾਂ ਦਾ ਬੰਦਾ ਸੁਲਤਾਨਬਾਦੋਂ ਥੋੜਾ ਮੁਸਲਤਰਨ ਵਾਲਾ ਉਹਨੂੰ ਅਸੀਂ ਗੱਲਬਾਤ ਕੀਤਾ ਵਾ ਇਹਨੋਂ ਤੋਂ ਪਿਛੋਕੜ ਹੈ ਪਿਛੋਕੜ ਸਰ ਕਿਸ ਤਰ੍ਹਾਂ ਦੇ ਆਈਫੋਨ ਸੀ ਪੁਰਾਣੇ ਮਾਡਲ ਕਿ ਮਹਿੰਗੇ ਲੇਟੈਸਟ ਮਾਡਲ ਨੇ ਸਾਰੇ ਮਹਿੰਗੇ ਆ ਦੇ ਆਈਫੋਨ 15 14 13 ਪ੍ਰੋ ਮੈਕਸ ਸਾਰੇ ਮਹਿੰਗੇ ਹੋਣ ਨੇ ਪਰ ਸਰ ਅੱਗੇ ਵੇਚ ਦੇ ਬੁਝ ਦੇ ਸੀ ਹੁਣ ਤੱਕ ਤਬਦੀਦ ਸਾਹਮਣੇ ਆਇਆ ਕੀ ਕਰਦੇ ਸੀ ਅੱਗੇ ਜਾਂ ਕਿਵੇਂ ਇਹ ਪੀਚ ਕਰ ਰਹੇ ਆ ਜੀ ਇਹਨਾਂ ਬਾਰੇ ਗੱਡਾ ਲੈ ਰਹੇ ਆ ਕਿ ਕਿਤੋਂ ਕਿਤੋਂ ਝੋਰੀ ਹੋਈ ਨੇ ਲੋਕ ਨੂੰ ਇਹ ਪਤਾ ਨਹੀਂ ਹਜੇ ਕਲੀਅਰ ਨਹੀਂ ਹੋਇ ਪਰ ਇਨੇ ਫੋਨ ਆਣੇ ਬਹੁਤ ਈ ਗੱਲ ਹੈ। ਸਾਰੇ ਲੱਗਦਾ ਹੈ ਗਿਣਤੀ ਹੋਰ ਅੱਗੇ ਵੱਧ ਸਕਦੀ ਹੈ ਲੋਕਾਂ ਦੀ ਵੀ ਔਰ ਮੋਬਾਈਲ ਫੋਨ ਦੀ ਵੀ ਜੇ ਤੁਹ ਵੀ ਸ਼ੱਕੀ ਪੁਲਿਸ ਕਰਦੀ। ਕਿਉਂਕਿ ਪੁਲਿਸ ਵਾਲੋ ਵੀ ਸਮੇਂ-ਸਮੇਂ 'ਤੇ ਦੁਕਾਨਦਾਰਾਂ ਨੂੰ ਵੀ ਗਾਹ ਕਿਤਾ ਜਾਂਦਾ ਜੇ ਵੀ SIM ਕਾਰਡ ਵੇਚਦੇ ਨੇ ਜੇ ਕਿਸੇ ਨੂੰ ਵੇਚ ਨਹੀਂ ਦਿੰਦੇ ਉਹਦਾ ਰਿਕਾਰਡ ਰੱਖਿਆ ਜਾਵੇ ਜੇ ਕੋਈ ਪੁਰਾਣਾ ਫੋਨ ਵੀ ਲੈਂਦੇ ਨੇ ਤੇ ਉਹਦਾ ਵੀ ਆਧਾਰ ਕਾਰਡ ਵਗੈਰਾ ਕੁਆਇਟੀ ਪ੍ਰੂਫ ਲੈ ਕੇ ਰੱਖਿਆ ਜਾਵੇ ਪਰ ਇਹ ਹੈ ਕੁਝ ਵੀ ਨਹੀਂ ਪਾਇਆ ਗਿਆ। ਇੰਨਾ ਬਾਰੇ ਕੋਈ ਸਪਸ਼ਟ ਨਹੀਂ ਕਰ ਸਕਿਆ ਵੀ ਇਹ ਘਾਟ ਫੋਨ ਕਿੱਥੋਂ ਆਏ ਨੇ ਕਿਸ ਦੇ ਨੇ ਕੁਝ ਨਹੀਂ। ਫਿਲਹਾਲ ਗ੍ਰਿਫਤਾਰੀ ਕਿੰਨੇ ਹੋ ਗ 11 प्रो मैक्स है नए एडवांस इतना 300 फुल पे सुन है कर दो टेंशन भाई भाई बोल अरे बंद हो गया सर हेलो बड़ा इधर